ਜਿਹੜਾ ਧਰੁਵ ਰਾਠੀ ਗਰੋ ਹੋਇਆ ਆ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜ਼ਿਆਦਾ ਗਰੋ ਹੋਇਆ, ਕੀ ਹੋਇਆ ਧਰੁਵ ਰਾਠੀ ਦਾ, ਕੀ ਸੀ ਪਹਿਲਾਂ, ਕਿੱਦਾਂ ਸੀ?
ਧਰੁਵ ਰਾਠੀ ਨੇ ਜੀ ਬਹੁਤ ਗਰੋ ਕੀਤਾ ਇਲੈਕਸ਼ਨ ਟਾਈਮ ਦੇ ਵਿੱਚ।
ਹਾਂ।
ਜਿੱਦਾਂ ਕਿ ਆਪਾਂ ਜਾਣਦੇ ਹਾਂ, ਧਰੁਵ ਰਾਠੀ ਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਵੀਡੀਓਜ਼ ਬਣਾਏ। ਉਹਨਾਂ ਦੇ ਹੁਣ ਸਿੱਧੂ ਮੂਸੇਵਾਲੇ ਦੇ ਚੈਨਲ ਜਿੰਨੇ ਸਬਸਕ੍ਰਾਈਬਰ। ਜਿਵੇਂ ਆਪਣੇ ਰਾਹੁਲ ਗਾਂਧੀ ਨੇ, ਉਹਨਾਂ ਨੂੰ ਮਤਲਬ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਮੋਦੀ ਦੇ ਖਿਲਾਫ, ਲੇਕਿਨ ਧਰੁਵ ਰਾਠੀ ਨੂੰ ਯੰਗ ਜਿਹੜੀ ਜਨਰੇਸ਼ਨ ਹੈ ਉਸ ਨੂੰ ਵੀ ਮੋਦੀ ਦੇ ਖਿਲਾਫ ਇੱਕ ਵੱਡਾ ਚਿਹਰਾ ਦੇਖਿਆ ਹੈ।
ਹੂੰ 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 ਸਰ, ਜੇ ਆਪਾਂ ਗੱਲਬਾਤ ਕਰੀਏ ਸਭ ਤੋਂ ਜ਼ਿਆਦਾ, ਜਿਵੇਂ ਹੁਣ ਬਹੁਤ YouTube channel ਖੁੱਲ੍ਹਦੇ ਆ, ਸਭ ਤੋਂ ਜ਼ਿਆਦਾ YouTube channel ਕਿਹੜੇ ਆ ਜਿਹੜੇ ਜਿਹੜੇ ਇਸ ਮੌਕੇ ਜਿਨ੍ਹਾਂ ਦੇ ਜਿਨ੍ਹਾਂ ਦੇ ਸਬਸਕ੍ਰਾਈਬਰ ਜ਼ਿਆਦੇ ਆ?
ਹਾਂਜੀ।
ਇੱਕ ਇੰਡੀਅਨ ਚੈਨਲ ਦਾ ਤੇ ਇੱਕ ਅਮਰੀਕਨ ਚੈਨਲ ਦਾ ਆਪਣਾ ਕੰਪੀਟੀਸ਼ਨ ਚੱਲਿਆ। ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਿਹੜੇ Indian channel versus American channel ਦਾ ਜਿਹੜਾ ਚੱਲਿਆ ਸੀ ਕੰਮ?
ਅਮਰੀਕਾ ਦੇ ਵਿੱਚ ਇੱਕ ਚੈਨਲ ਆ, ਉਸ ਦਾ ਨਾਮ ਆ ਮਿਸਟਰ ਬੀਸਟ, ਸਾਰੇ ਹੀ ਜਾਣਦੇ ਨੇ।
ਹੂੰ ਹੂੰ
ਉਹਨਾਂ ਦੇ ਹੈਗੇ ਆ ਜੀ ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ।
ਹਾਂਜੀ।
ਤੇ ਦੂਜੇ ਨੰਬਰ ਤੇ ਆਪਣਾ ਟੀ ਸੀਰੀਜ਼, ਉਹਨਾਂ ਦੇ ਹੈਗੇ ਆ ਦੋ ਸੌ ਚੁਹੱਤਰ ਮਿਲੀਅਨ ਸਬਸਕ੍ਰਾਈਬਰ।
ਹਾਂਜੀ।
ਕੁਝ ਮਹੀਨਿਆਂ ਪਹਿਲਾਂ ਟੀ ਸੀਰੀਜ਼ ਨੰਬਰ ਵਨ ਤੇ ਚੱਲ ਰਹੀ ਸੀ ਤੇ ਮਿਸਟਰ ਬੀਸਟ ਦੂਜੇ ਨੰਬਰ ਤੇ ਚੱਲ ਰਹੇ ਸੀ।
ਹੂੰ
ਤੇ ਪਹਿਲਾਂ ਹੋਇਆ ਸੀਗਾ ਇੱਕ ਚੈਨਲ ਸੀ ਪਿਊਡੀਪਾਈ, ਉਹਦੇ ਮੌਜੂਦਾ ਸਬਸਕ੍ਰਾਈਬਰ ਨੇ ਇੱਕ ਸੌ ਗਿਆਰਾਂ ਮਿਲੀਅਨ। ਉਹ ਪਹਿਲਾਂ ਮਤਲਬ ਬਹੁਤ ਮਤਲਬ ਟੀ ਸੀਰੀਜ਼ ਤੋਂ ਵੀ ਉੱਤੇ ਹੁੰਦੇ ਸੀ, ਤੇ ਫਿਰ ਜਦੋਂ ਟੀ ਸੀਰੀਜ਼ ਨੇ ਉਹਨਾਂ ਨੂੰ ਕ੍ਰਾਸ ਕੀਤਾ, ਉਹ ਮਤਲਬ ਵੱਡਾ ਚੈਨਲ ਟੀ ਸੀਰੀਜ਼ ਬਣ ਗਿਆ।
ਅੱਛਾ। ਹਾਂ।
ਤੇ ਫਿਰ ਕੀ ਹੋਇਆ, ਮਿਸਟਰ ਬੀਸਟ ਨੇ ਕਿਹਾ ਕਿ ਅਸੀਂ ਪਿਊਡੀਪਾਈ ਦਾ ਬਦਲਾ ਲਵਾਂਗੇ। ਤੇ ਫਿਰ ਮਿਸਟਰ ਬੀਸਟ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੇ ਇੱਕ ਸੌ ਮਿਲੀਅਨ ਸਬਸਕ੍ਰਾਈਬਰ ਗੇਨ ਕੀਤਾ, ਤੇ ਹੁਣ ਉਹਨਾਂ ਦੇ ਹੈਗੇ ਆ ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ।
ਹੂੰ ਉਹ ਜਿਹੜਾ ਮਿਸਟਰ ਬੀਸਟ ਆ, ਜਿਹੜਾ ਇਸ ਮੌਕੇ ਦੁਨੀਆ ਭਰ ਦਾ ਇੱਕ ਨੰਬਰ ਚੈਨਲ ਜਿਹੜਾ ਚੱਲ ਰਿਹਾ, ਇਹਦਾ ਕੀ ਹਿਸਟਰੀ ਹੈ, ਇਹ ਬੰਦਾ ਕਿਵੇਂ ਸੀ?
ਹਾਂਜੀ। ਮਿਸਟਰ ਬੀਸਟ ਨੇ ਚੈਨਲ ਬਣਾਇਆ ਸੀਗਾ ਬਹੁਤ, ਮਤਲਬ ਜਦੋਂ ਇਹ ਹਾਈ ਸਕੂਲ ਦੇ ਵਿੱਚ ਸੀ।
ਅੱਛਾ।
ਅੱਛਾ, ਇਹਨਾਂ ਨੇ ਇਹਨਾਂ ਨੇ ਡਰੋਪ ਆਊਟ ਕਰਤਾ। ਇਹਨੇ ਆਪਣੇ, ਹਾਂਜੀ, ਆਪਣੇ ਆਪਣੇ ਮਾਤਾ ਜੀ ਨੂੰ ਇਹ ਕਹਿੰਦੇ ਸੀ ਵੀ ਮੈਂ ਸਕੂਲ ਜਾਂਦਾ, ਪਰ ਆਪਣੇ ਜਿਹੜੇ ਦੋਸਤ ਸੀ ਕ੍ਰਿਸ ਟਾਈਸਨ, ਉਹਨਾਂ ਨਾਲ ਗੱਡੀ 'ਚ ਬਹਿ ਕੇ ਗੇਮਿੰਗ ਦੀਆਂ ਵੀਡੀਓਜ਼ ਕਰਦੇ ਸੀ।
ਸਕੂਲ ਸਕੂਲ ਛੱਡਤਾ, ਪੜ੍ਹਾਈ ਕੀਤੀ ਨਹੀਂ। ਹੂੰ ਅੱਛਾ।
ਜਿੱਥੇ ਕਹਿੰਦੇ ਵੀ ਸਕੂਲ 'ਚ ਡਰੋਪ ਆਊਟ ਕਰਨਾ ਕਾਫੀ ਲੋਕਾਂ ਦੇ ਲਈ ਗਲਤ ਸਾਬਿਤ ਹੋ ਜਾਂਦਾ, ਪਰ ਮਿਸਟਰ ਬੀਸਟ ਲਈ ਨਹੀਂ ਹੋਇਆ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ sea seven Australia ਇਸ ਮੌਕੇ ਦੇਖ ਰਹੇ ਆ। ਉਹ ਕਹਿੰਦੇ ਹੁੰਦੇ ਨਾ ਪਿੰਡਾਂ 'ਚ ਇੱਕ ਗੱਲ ਹੁੰਦੀ ਸੀ ਵੀ ਜਦੋਂ ਤੁਹਾਡੇ ਨਿਆਣੇ ਥੋੜ੍ਹੇ ਜਿਹੇ ਵੱਡੇ ਹੋ ਜਾਣ ਤਾਂ ਉਹਨਾਂ ਨੂੰ ਹਾਲੀ ਕੱਢਦੇ ਹੁੰਦੇ ਸੀ। ਹਾਲੀ ਇਨ ਦਾ ਸੈਂਸ ਕਿ ਉਹਨਾਂ ਨੂੰ ਸਾਰੇ ਕੰਮਕਾਰ ਘਰ ਦੇ ਜਿਹੜੇ ਸਿਖਾਏ ਜਾਂਦੇ ਸੀ। ਅੱਜ ਹੁਣ ਦੌਰ ਬਦਲ ਗਿਆ, ਸਾਰਾ ਕੁਛ ਹੈਗਾ, ਬੱਚੇ ਜੋ ਮਾਂ ਪਿਓ ਕਰਦੇ ਹੁੰਦੇ ਆ ਉਹੀ ਚੀਜ਼ਾਂ ਸਿੱਖਦੇ ਆ, ਉਹੀ ਕਾਰ ਵਿਹਾਰ ਉਹ ਅਪਣਾ ਲੈਂਦੇ ਆ। ਸੋ ਸਾਡਾ ਸਹਿਰਾਜ ਸਿੰਘ ਬਿਲਾਸਪੁਰ, ਇਹ ਮੇਰਾ ਬੇਟਾ ਜੀ। ਸੋ ਇਹ ਵੀ ਜਿਹੜਾ ਕਹਿ ਸਕਦੇ ਹਾਂ ਕਿ ਇਸ ਮੌਕੇ ਜੋ ਸਾਨੂੰ ਦੇਖਦਾ, ਜੋ ਮੈਂ, ਟਹਿਣਾ ਸਾਹਿਬ, ਰਣਜੀਤ, ਗੁਰਸ਼ਮਸ਼ੀਰ, ਅਸੀਂ ਸਾਰੇ ਜਿਹੜੇ ਕੰਮ ਕਰਦੇ ਹਾਂ ਤੇ ਇਹ ਸਾਡੇ ਨਾਲ ਵਿਚਰਦਾ ਸਾਡੀ ਟੀਮ ਦੇ ਤੌਰ ਤੇ। ਫਿਰ ਇਹਦੇ ਅੰਦਰ ਵੀ ਕਿਉਰਿਓਸਿਟੀ ਪੈਦਾ ਹੋਈ ਵੀ ਮੈਂ ਵੀ ਕੁਛ ਨਾ ਕੁਛ Sea seven Australia ਦੇ ਵਿੱਚ ਕੰਟਰੀਬਿਊਟ ਪਾਉਣਾ ਹੈਗਾ, ਮੈਂ ਵੀ ਕੁਛ ਨਾ ਕੁਛ ਕਰਨਾ। ਜਿੱਦਾਂ YouTube ਨੂੰ ਕਾਫੀ ਫੋਲੋ ਕਰਦਾ, ਕਾਫੀ ਦੇਖਦਾ, ਵੀਡੀਓਜ਼ ਕਾਫੀ ਦੇਖਦਾ, ਚੈਨਲਾਂ ਨੂੰ ਕਾਫੀ ਕੁਛ ਦੇਖਦਾ, ਤੇ ਇਹਨੇ ਕੁਛ ਰਿਪੋਰਟਾਂ ਜੀਆਂ, ਕੁਛ ਆਪਣੀ ਜਾਣਕਾਰੀ ਇਕੱਠੀ ਕੀਤੀ ਸੀ, ਉਹ ਆਪਾਂ ਅੱਜ ਸਹਿਰਾਜ ਸਿੰਘ ਨਾਲ ਗੱਲਬਾਤ ਕਰਾਂਗੇ। ਤੇ ਇਹਨੂੰ ਤੁਸੀਂ ਪਿਆਰ ਦੇਣਾ, ਇਹਨੂੰ ਮੁਹੱਬਤ ਦੇਣਾ। ਸੋ ਜਿੰਨੇ ਤੁਸੀਂ ਇਹਨੂੰ ਵਿਊ ਦਿਓਗੇ ਜਾਂ ਜਿੰਨਾ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਓਨਾ ਹੀ ਸਾਡੇ ਨਿਆਣੇ ਦਾ ਹੌਸਲਾ ਵਧਣਾ ਹੈਗਾ। ਉਹਦੇ ਨਾਲ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਗੱਲਬਾਤ ਜਿਹੜੀ ਕੋਈ ਲੈ ਕੇ ਆਊਗਾ, ਕੋਈ ਪੰਦਰਾਂ ਕੁ ਦਿਨ ਜਾਣੀ ਦੋ ਮਹੀਨੇ 'ਚ ਦੋ ਕੁ ਵੀਡੀਓ ਅਸੀਂ ਸਹਿਰਾਜ ਦੀਆਂ ਕਰਨ ਦਾ ਕੋਸ਼ਿਸ਼ ਯਤਨ ਕਰਾਂਗੇ, ਜੋ ਕੁਛ ਸਿੱਖਦਾ, ਪੜ੍ਹਦਾ, ਸੁਣਦਾ। ਸਹਿਰਾਜ, ਸਭ ਤੋਂ ਪਹਿਲਾਂ ਸਵਾਗਤ ਹੈ Sea seven Australia ਤੇ।
ਸਤਿ ਸ਼੍ਰੀ ਅਕਾਲ ਜੀ, Sea seven Australia ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਹਿਰਾਜ, ਫਿਰ ਤੂੰ ਕੀ ਜਿਹੜੀ ਹੈਗੀ ਕਿ ਜਾਣਕਾਰੀ ਕੀ ਇਕੱਠੀ ਕੀਤੀ, ਕੀ ਤੂੰ ਨੋਟ ਕੀਤਾ ਹੈਗਾ?
ਸੋ ਬੇਸਿਕਲੀ YouTube ਤੇ ਸੋਸ਼ਲ ਮੀਡੀਆ ਤੇ ਜਿਹੜੇ ਮੇਨ ਚਿਹਰੇ ਨੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਇਕੱਠੀ ਕੀਤੀ ਆ, ਕਿਹੜੇ YouTube channel ਸਭ ਤੋਂ ਜ਼ਿਆਦਾ ਗਰੋ ਕੀਤੇ ਆ ਪਿਛਲੇ ਦਿਨੀ ਤੇ ਕਿਹੜੇ ਹੁਣ ਪੰਜਾਬੀ ਦੇ ਵਿੱਚ ਵੀਡੀਓ ਟਰੈਂਡ ਕਰ ਰਹੀਆਂ ਨੇ ਤੇ ਕਿਹੜੀਆਂ ਪੂਰੇ ਦੁਨੀਆ ਵਿੱਚ ਵੀ ਟਰੈਂਡ ਕਰ ਰਹੀਆਂ ਨੇ।
ਹੂੰ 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 ਟ੍ਰੈਂਡ ਕਰ ਰਹੇ, ਕਿਹੜੇ YouTube channel ਚੱਲ ਰਹੇ ਆ?
ਹਾਂਜੀ ਹਾਂਜੀ
ਸਰ, ਜੇ ਆਪਾਂ ਗੱਲਬਾਤ ਕਰੀਏ ਸਭ ਤੋਂ ਜ਼ਿਆਦਾ, ਜਿਵੇਂ ਹੁਣ ਬਹੁਤ YouTube channel ਖੁੱਲ੍ਹਦੇ ਆ, ਸਭ ਤੋਂ ਜ਼ਿਆਦਾ YouTube channel ਕਿਹੜੇ ਆ ਜਿਹੜੇ ਜਿਹੜੇ ਇਸ ਮੌਕੇ ਜਿਨ੍ਹਾਂ ਦੇ ਜਿਨ੍ਹਾਂ ਦੇ ਸਬਸਕ੍ਰਾਈਬਰ ਜ਼ਿਆਦੇ ਆ, ਕਿਹੜਾ ਬੰਦਾ ਜਿਹੜਾ ਇਸ ਮੌਕੇ ਕਰ ਰਿਹਾ?
ਹਾਂਜੀ।
ਕਿਉਂਕਿ ਪਿਛਲੇ ਦਿਨੀ ਤੂੰ ਹੀ ਮੈਨੂੰ ਇਹ ਗੱਲ ਦੱਸੀ ਸੀਗੀ ਕਿ ਇੱਕ ਇੰਡੀਅਨ ਚੈਨਲ ਦਾ ਤੇ ਇੱਕ ਅਮਰੀਕਨ ਚੈਨਲ ਦਾ ਆਪਣਾ ਕੰਪੀਟੀਸ਼ਨ ਚੱਲਿਆ। ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਕਿਹੜੇ Indian channel versus American channel ਦਾ ਜਿਹੜਾ ਚੱਲਿਆ ਸੀ ਕੰਪੀਟੀਸ਼ਨ।
ਸੋ ਜੀ ਅਮਰੀਕਾ ਦੇ ਵਿੱਚ ਇੱਕ ਚੈਨਲ ਆ, ਉਸ ਦਾ ਨਾਮ ਆ ਮਿਸਟਰ ਬੀਸਟ, ਸਾਰੇ ਹੀ ਜਾਣਦੇ ਨੇ।
ਹੂੰ ਹੂੰ ਹੂੰ
ਉਹਨਾਂ ਦੇ ਹੈਗੇ ਆ ਜੀ ਤਿੰਨ ਸੌ ਸਤਾਰਾਂ ਸਬਸਕ੍ਰਾਈਬਰ ਤੇ ਹਾਂਜੀ ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ।
ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ। ਹਾਂਜੀ
ਤੇ ਦੂਜੇ ਨੰਬਰ ਤੇ ਆਪਣਾ ਟੀ ਸੀਰੀਜ਼, ਉਹਨਾਂ ਦੇ ਹੈਗੇ ਆ ਦੋ ਸੌ ਚੁਹੱਤਰ ਮਿਲੀਅਨ ਸਬਸਕ੍ਰਾਈਬਰ।
ਹਾਂਜੀ ਜੀ।
ਪਹਿਲਾਂ ਕੁਝ ਮਹੀਨਿਆਂ ਪਹਿਲਾਂ ਟੀ ਸੀਰੀਜ਼ ਨੰਬਰ ਵਨ ਤੇ ਚੱਲ ਰਹੀ ਸੀ ਤੇ ਮਿਸਟਰ ਬੀਸਟ ਦੂਜੇ ਨੰਬਰ ਤੇ ਚੱਲ ਰਹੇ ਸੀ।
ਹੂੰ ਹੂੰ ਅੱਛਾ
ਤੇ ਪਹਿਲਾਂ ਹੋਇਆ ਸੀਗਾ ਇੱਕ ਚੈਨਲ ਸੀ ਪਿਊਡੀਪਾਈ, ਹੁਣ ਹਾਂਜੀ, ਉਹਦੇ ਮੌਜੂਦਾ ਸਬਸਕ੍ਰਾਈਬਰ ਨੇ ਇੱਕ ਸੌ ਗਿਆਰਾਂ ਮਿਲੀਅਨ।
ਅੱਛਾ, ਪਿਊਡੀ ਪਿਊਡੀਪਾਈ ਚੈਨਲ ਸੀ। ਅੱਛਾ, ਇਹ ਕਿੱਥੋਂ ਦਾ ਚੈਨਲ ਸੀ ਜਿਹੜਾ ਪਿਊਡੀ?
ਇਹ ਵੀ ਜੀ ਅਮਰੀਕਾ ਦਾ, ਅਮਰੀਕਾ, ਕੈਨੇਡਾ, ਸਵੀਡਨ ਤੇ ਹੁਣ ਉਹ ਜਾਪਾਨ 'ਚ ਰਹਿੰਦੇ ਆ ਪਿਊਡੀਪਾਈ।
ਹਾਂ, ਅੱਛਾ, ਪਿਊਡੀਪਾਈ ਵਾਲੇ। ਅੱਛਾ,
ਤੇ ਉਹ ਜੀ ਅੱਠਵੇਂ ਨੰਬਰ ਤੇ ਨੇ ਇਸ ਵਕਤ।
ਇਸ ਮੌਕੇ, ਠੀਕ ਹੈ।
ਤੇ ਉਹ ਪਹਿਲਾਂ ਮਤਲਬ ਬਹੁਤ ਮਤਲਬ ਟੀ ਸੀਰੀਜ਼ ਤੋਂ ਵੀ ਉੱਤੇ ਹੁੰਦੇ ਸੀ, ਤੇ ਫਿਰ ਜਦੋਂ ਟੀ ਸੀਰੀਜ਼ ਨੇ ਉਹਨਾਂ ਨੂੰ ਕ੍ਰੋਸ ਕੀਤਾ, ਉਹ ਮਤਲਬ ਵੱਡਾ ਚੈਨਲ ਟੀ ਸੀਰੀਜ਼ ਬਣ ਗਿਆ।
ਅੱਛਾ, ਹਾਂ, ਟੀ ਸੀਰੀਜ਼ ਜਿਹੜਾ ਮਿਊਜ਼ਿਕ ਦਾ ਆਪਣਾ ਇੰਡੀਆ ਦਾ ਜਿਹੜਾ ਜਿਹੜਾ, ਹਾਂ ਜੀ।
ਹਾਂਜੀ, ਟੀ ਸੀਰੀਜ਼। ਤੇ ਫਿਰ ਕੀ ਹੋਇਆ, ਮਿਸਟਰ ਬੀਸਟ ਨੇ ਕਿਹਾ ਕਿ ਅਸੀਂ ਪਿਊਡੀਪਾਈ ਦਾ ਬਦਲਾ ਲਵਾਂਗੇ, ਇੱਦਾਂ ਚੱਲੀ ਸੀ।
ਅੱਛਾ, ਇੱਦਾਂ ਗੱਲਬਾਤ ਚੱਲੀ ਉੱਥੇ। ਅੱਛਾ,
ਤੇ ਫਿਰ ਮਿਸਟਰ ਬੀਸਟ ਹੁਣ ਫਿਰ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੇ ਇੱਕ ਸੌ ਮਿਲੀਅਨ ਸਬਸਕ੍ਰਾਈਬਰ ਗੇਨ ਕੀਤਾ।
ਅੱਛਾ।
ਵਿਦਨ ਵਨ ਈਅਰ, ਦੋ ਸੌ ਡੇਜ਼ ਦੇ ਵਿਦਨ ਉਹਨਾਂ ਨੇ ਇੱਕ ਸੌ ਮਿਲੀਅਨ ਸਬਸਕ੍ਰਾਈਬਰਸ ਗੇਨ ਕੀਤੇ ਤੇ ਹੁਣ ਉਹਨਾਂ ਦੇ ਹੈਗੇ ਆ ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ।
ਤੇ ਜਦੋਂ ਟੀ ਸੀਰੀਜ਼ ਨੂੰ ਫਿਰ ਇਹਨੇ ਕ੍ਰਾਸ ਕੀਤਾ ਸੀ, ਉਦੋਂ ਕੀ ਇਹਨੇ ਪ੍ਰਤੀਕਰਮ ਕੀ ਦਿੱਤਾ ਸੀਗਾ?
ਪ੍ਰਤੀਕਰਮ ਟੀ ਸੀਰੀਜ਼ ਦੇ ਖਿਲਾਫ ਇੰਨਾ ਤਾਂ ਨਹੀਂ ਬੋਲੇ, ਲੇਕਿਨ ਕਿਹਾ ਵੀ ਤੁਹਾਡਾ ਮਤਲਬ ਲੋਕਾਂ ਨੂੰ ਲਾਈਵ ਸਟ੍ਰੀਮ ਜਿਹੜਾ ਉਹਨਾਂ ਦਾ ਇੱਕ ਹੋਰ ਚੈਨਲ ਆ, ਉਹ ਤੇ ਕੀਤਾ ਵੀ ਸਾਡੇ ਸਬਸਕ੍ਰਾਈਬ ਗੇਨ ਹੋ ਰਹੇ, ਜਿਵੇਂ ਨਿਊਜ਼ੀਲੈਂਡ ਦੇ ਵਿੱਚ ਆਪਣੀ ਨੈਸ਼ਨਲ ਗਵਰਨਮੈਂਟ ਵੀ ਕੋਲੀਸ਼ਨ ਤੇ ਹੋ ਰਿਹਾ ਸੀਗਾ ਤੇ ਜਿਹੜਾ ਉਹ ਮਤਲਬ ਪੋਟੈਟੋ ਜਿਹਾ ਸੀਗਾ ਉਸ ਨੂੰ ਦਿਖਾਉਂਦੇ ਸੀ ਮੈਲਟ ਕਰ ਜੂਗਾ, ਤੇ ਉੱਦਾਂ ਹੀ ਆਪਣਾ ਮਿਸਟਰ ਬੀਸਟ ਨੇ ਉਹ ਟੀਵੀ ਤੇ ਲਾਏ ਬੈਠੇ ਸੀ ਤੇ ਜਦੋਂ ਕ੍ਰਾਸ ਕੀਤਾ ਤੇ ਇਹਨਾਂ ਨੇ ਮਤਲਬ ਬਹੁਤ ਖੁਸ਼ ਹੋਏ ਤੇ ਇਹਨਾਂ ਨੇ ਬਹੁਤ ਧੰਨਵਾਦ ਕੀਤਾ ਆਡੀਅੰਸ ਦਾ।
ਨਾਲੇ ਕਹਿੰਦੇ ਬਦਲਾ ਲੈ ਲਿਆ ਵੀ ਅਸੀਂ ਉਹਦਾ।
ਹਾਂਜੀ, ਕਹਿੰਦੇ ਜੀ ਅਸੀਂ ਪਿਊਡੀਪਾਈ ਦਾ ਅਸੀਂ ਰਿਵੈਂਜ ਲੈ ਲਿਆ।
ਅੱਛਾ, ਠੀਕ ਹੈ। ਹੁਣ ਜਿਹੜੇ ਦੁਨੀਆ ਦੇ ਟੌਪ ਦਸ ਚੈਨਲ ਆ, ਉਹ ਕਿਹੜੇ ਆ?
ਸੋ ਜੀ ਪਹਿਲੇ ਨੰਬਰ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਿਸਟਰ ਬੀਸਟ ਚੈਨਲ ਹੈ, ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰ, ਯੂਨਾਈਟਿਡ ਸਟੇਟਸ ਦੇ ਵਿੱਚ ਇਹ ਚੈਨਲ ਹੈਗਾ। ਤੇ ਦੂਜੇ ਨੰਬਰ ਤੇ ਆਪਣਾ ਟੀ ਸੀਰੀਜ਼ ਇੰਡੀਆ ਵਾਲਾ, ਤੇ ਇਸ ਤੇ ਹੈਗੇ ਆ ਦੋ ਸੌ ਚੁਹੱਤਰ ਮਿਲੀਅਨ ਸਬਸਕ੍ਰਾਈਬਰ। ਤੇ ਤੀਜੇ ਨੰਬਰ ਤੇ ਆ ਜਾਂਦਾ ਕੋਕੋ ਮੈਲਨ, ਬੱਚੇ ਦੇਖਦੇ ਆ।
ਜਿਹੜਾ ਬੱਚੇ ਦੇਖਦੇ ਅੱਛਾ, ਇਹਦੇ
ਹਾਂਜੀ। ਤੇ ਇਹਦੇ ਹੈਗੇ ਜੀ ਇੱਕ ਸੌ ਤਿਰਾਸੀ ਮਿਲੀਅਨ ਸਬਸਕ੍ਰਾਈਬਰ, ਇਹ ਵੀ ਯੂਨਾਈਟਿਡ ਸਟੇਟਸ ਦੇ ਵਿੱਚ ਹੈਗਾ। ਤੇ ਫਿਰ ਫੋਰਥ ਨੰਬਰ ਤੇ ਆਪਣਾ ਇੰਡੀਆ ਵਾਲਾ ਇੱਕ ਹੋਰ ਚੈਨਲ ਆ ਜਾਂਦਾ ਸੈਟ ਇੰਡੀਆ, ਜਿੱਥੇ ਕਪਿਲ ਸ਼ਰਮਾ ਸ਼ੋ ਵੀ ਹੁੰਦਾ।
ਸੈਟ ਇੰਡੀਆ, ਅੱਛਾ।
ਤੇ ਉਹਨਾਂ ਦੇ ਇੱਕ ਸੌ ਅਠੱਤਰ ਮਿਲੀਅਨ ਸਬਸਕ੍ਰਾਈਬਰਸ ਨੇ।
ਓਕੇ।
ਤੇ ਫਿਰ ਆ ਜਾਂਦਾ ਕਿਡਸ ਡਰਾਨਾ ਸ਼ੋ, ਪੰਜ ਨੰਬਰ ਤੇ।
ਅੱਛਾ, ਅੱਛਾ।
ਤੇ ਉਹਨਾਂ ਦੇ ਹੈਗੇ ਇੱਕ ਸੌ ਛੱਬੀ ਮਿਲੀਅਨ ਸਬਸਕ੍ਰਾਈਬਰ। ਇਹ ਯੂ ਐਸ ਏ ਤੇ ਯੂਕਰੇਨ ਦੇ ਵਿੱਚ ਸਥਿਤ ਹੈ।
ਅੱਛਾ, ਯੂਕਰੇਨ ਤੇ ਯੂ ਐਸ ਏ ਕਿਵੇਂ? ਅੱਛਾ,
ਅੱਛਾ, ਇਹ ਹਾਂਜੀ। ਤੇ ਇੱਕ ਹੈਗਾ ਵਾਇਆਦ ਐਂਡ ਨਿੱਕੀ।
ਅੱਛਾ।
ਇਹਦੇ ਹੈਗੇ ਆ ਇੱਕ ਸੌ ਪੱਚੀ ਮਿਲੀਅਨ ਤੇ ਰਸ਼ੀਆ ਤੇ ਯੂ ਐਸ ਏ ਚ, ਦੋ ਵੱਡੇ ਰਾਈਵਲ ਚ ਇਹ।
ਅੱਛਾ।
ਤੇ ਫਿਰ ਲਾਈਕ ਨਸਾਤਾ ਨਸਾਤੀਆ ਹਨਾ, ਇਹਦੇ ਇੱਕ ਸੌ ਵੀਹ ਮਿਲੀਅਨ ਨੇ ਤੇ ਇਹ ਹੈਗੇ ਆ you U S A ਤੇ ਰਸ਼ੀਆ ਦੇ ਵਿੱਚ ਇਹ ਵੀ ਚੈਨਲ। ਤੇ ਫਿਰ ਅੱਠਵੇਂ ਨੰਬਰ ਤੇ ਜਿਹੜਾ ਪਿਊਡੀਪਾਈ ਚੈਨਲ ਆ।
ਪਿਊਡੀਪਾਈ ਜਿਹੜਾ ਪਹਿਲੇ ਨੰਬਰ ਤੇ ਕਿਸ ਸਮੇਂ ਹੁੰਦਾ ਸੀ।
ਹਾਂਜੀ ਉਹਦਾ ਇੱਕ ਸੌ ਗਿਆਰਾਂ ਮਿਲੀਅਨ ਸਬਸਕ੍ਰਾਈਬਰ ਨੇ ਤੇ ਸਵੀਡਨ, ਜਾਪਾਨ ਤੇ ਯੂਨਾਈਟਿਡ ਸਟੇਟਸ ਦੇ ਵਿੱਚ ਹੈਗੇ ਨੇ।
ਜੀ। ਜੀ।
ਤੇ ਫਿਰ ਜ਼ੀ ਮਿਊਜ਼ਿਕ ਇੰਡੀਆ ਵਾਲਾ ਫਿਰ ਤੋਂ ਆ ਜਾਂਦਾ, ਉਸ ਦੇ ਆ ਜਾਂਦੇ ਇੱਕ ਸੌ ਇੱਕ ਸੌ ਦਸ ਮਿਲੀਅਨ ਸਬਸਕ੍ਰਾਈਬਰ।
ਜੀ ਜੀ, ਓਕੇ।
ਤੇ ਫਿਰ ਆ ਜਾਂਦਾ ਡਬਲਿਊ ਡਬਲਿਊ ਈ, ਇਸ ਦੇ ਇੱਕ ਸੌ ਚਾਰ ਮਿਲੀਅਨ ਸਬਸਕ੍ਰਾਈਬਰਸ ਨੇ ਤੇ ਇਹ ਵੀ ਯੂਨਾਈਟਿਡ ਸਟੇਟਸ ਦੇ ਵਿੱਚ
ਜਿਹੜਾ ਰੈਸਲਿੰਗ ਦਾ ਜਿਹੜਾ ਜਿਹੜਾ ਦਿਖਾਉਂਦਾ ਹੈ ਡਬਲਿਊ ਡਬਲਿਊ ਈ।
ਹਾਂਜੀ। ਤੇ ਫਿਰ ਜੀ ਸਭ ਤੋਂ ਜ਼ਿਆਦਾ ਮਤਲਬ ਫਾਸਟ ਜਿਹੜੀ ਪਿਛਲੇ ਦਿਨੀ ਗੇਨ ਹੋਈ ਆ channel, fastest to hit twenty million subscriber, Mister Beast ਨੇ ਦੋ ਸਾਲਾਂ ਦੇ ਵਿੱਚ ਵੀਹ ਮਿਲੀਅਨ ਹਿੱਟ ਕੀਤਾ ਸੀ ਤੇ ਉਹਨਾਂ ਦੇ ਨਾਮ ਇਹ ਵਰਲਡ ਰਿਕਾਰਡ ਸੀਗਾ।
ਅੱਛਾ।
ਤੇ ਹੁਣ ਇਹ ਰਿਕਾਰਡ ਆ ਗਿਆ ਕ੍ਰਿਸਟੀਆਨੋ ਰੋਨਾਲਡੋ ਕੋਲੇ, ਫੁੱਟਬਾਲ ਦੇ ਖਿਡਾਰੀ ਨੇ ਜਿੱਦਾਂ ਉਹਨਾਂ ਦਾ ਕਰੇਜ਼ ਬਹੁਤ ਜ਼ਿਆਦਾ ਹਨਾ ਜੀ।
ਜਿਹੜੇ ਫੁੱਟਬਾਲ ਦੇ ਜੀ।
ਤੇ ਇਹਨਾਂ ਦੇ ਹੁਣ ਮੌਜੂਦਾ, ਕੱਲ ਮੈਂ ਚੈੱਕ ਕੀਤਾ ਸੀ, ਹੁਣ ਹੋਰ ਵੀ ਕੀ ਪਤਾ ਗੇਨ ਹੋ ਗਏ ਹੁਣ, sixty three point one million subscriber ਨੇ ਤੇ ਇਹ ਪੋਰਚੁਗਲ ਦੇ ਵਿੱਚ ਹੈਗਾ ਚੈਨਲ।
ਹਾਂਜੀ।
ਤੇ
ਈਵਨ ਇਹ ਤਾਂ ਇਹ ਤਾਂ ਗੱਲਬਾਤ ਵੀ ਪੁਰਤਗੀਜ਼ ਦੇ ਵਿੱਚ ਕਰਦੇ ਤੇ ਲੋਕ ਫਿਰ ਵੀ ਦੁਨੀਆ ਭਰ ਚੋਂ ਦੇਖਦੇ ਆ, ਹਨਾ?
ਪੋਰਚੁਗੀਜ਼, ਕਿਉਂਕਿ ਉਹਨਾਂ ਦਾ ਕਰੇਜ਼ ਹੈਗਾ ਜੀ।
ਹੂੰ
ਉਹ ਲੋਕ ਕਹਿੰਦੇ ਇਹ ਦੁਨੀਆ ਦੇ ਸਭ ਤੋਂ ਵੱਡੇ ਫੁੱਟਬਾਲਰ ਨੇ ਤੇ ਇਸ ਕਰਕੇ ਇਹਨਾਂ ਦਾ ਕਰੇਜ਼ ਆ।
ਹੂੰ ਤੇ ਦੂਜੀ ਗੱਲ ਇਹ ਹੈ ਵੀ ਕਹਿੰਦੇ ਉਹ ਸ਼ਾਰਟਸ ਹੀ ਪਾਉਂਦੇ ਨੇ, ਕੋਈ ਵੱਡੀ ਵੀਡੀਓ ਨਹੀਂ ਪਾਉਂਦੇ, ਸ਼ਾਰਟਸ ਹੀ ਮਿਲੀ।
ਵੱਡੀ ਵੀਡੀਓ, ਹਾਂਜੀ, ਦੋ ਤਿੰਨ ਵੱਡੀਆਂ ਵੀਡੀਓ ਇਹਨਾਂ ਨੇ ਪਾਈਆਂ ਨੇ ਤੇ ਸ਼ਾਰਟਸ, ਜਿਵੇਂ ਨੌਂ ਸੌ ਮਿਲੀਅਨ ਸਬਸਕ੍ਰਾਈਬਰਸ ਇਹਨਾਂ ਦੇ, ਮਤਲਬ ਨੌਂ ਸੌ ਮਿਲੀਅਨ ਗੋਲਸ ਇਹਨਾਂ ਦੇ, ਨੌਂ ਸੌ ਗੋਲਸ ਹੋਏ ਸੀ ਇਹਨਾਂ ਦੇ ਫੁੱਟਬਾਲ ਹਿਸਟਰੀ 'ਚ, ਤੇ ਉਹਦਾ ਇਹਨਾਂ ਨੇ ਸ਼ਾਰਟ ਪਾਇਆ ਤੇ ਉਹਦੇ ਬਹੁਤ ਸਾਰੇ ਵਿਊਜ਼ ਹੋ ਗਏ।
ਹੂੰ ਅੱਛਾ। ਹੂੰ ਹੂੰ ਹੂੰ
ਤੇ ਦੇਖੋ ਜੀ, ਮਤਲਬ ਇੱਕ ਸ਼ਾਰਟ ਦੇ ਹੀ ਇੰਨੇ ਜ਼ਿਆਦਾ ਵਿਊਜ਼, ਤੇ ਮਤਲਬ ਰੋਨਾਲਡੋ ਦਾ ਬਾਹਲਾ ਕਰੇਜ਼ ਹੈ ਇੱਥੇ।
ਹੂੰ ਹੁਣ ਮੈਨੂੰ ਸਰ ਇਹ ਦੱਸੋ, ਜਿਹੜਾ ਮਿਸਟਰ ਬੀਸਟ ਆ, ਜਿਹੜਾ ਇਸ ਮੌਕੇ ਦੁਨੀਆ ਭਰ ਦਾ ਇੱਕ ਨੰਬਰ ਚੈਨਲ ਜਿਹੜਾ ਚੱਲ ਰਿਹਾ, ਇਹਦਾ ਕੀ ਹਿਸਟਰੀ ਹੈ, ਇਹ ਬੰਦਾ ਕਿਵੇਂ ਸੀ, ਕੀ ਸਾਰਾ ਹਿਸਾਬ ਕਿਤਾਬ ਸੀ?
ਹਾਂਜੀ ਹਾਂਜੀ। ਸੋ ਜੀ, ਜਿਹੜਾ ਮਿਸਟਰ ਬੀਸਟ ਹੈਗਾ, ਮਿਸਟਰ ਬੀਸਟ ਨੇ ਚੈਨਲ ਬਣਾਇਆ ਸੀਗਾ ਬਹੁਤ, ਮਤਲਬ ਜਦੋਂ ਇਹ ਹਾਈ ਸਕੂਲ ਦੇ ਵਿੱਚ ਸੀ।
ਹੂੰ ਅੱਛਾ।
ਅੱਛਾ, ਇਹਨਾਂ ਨੇ ਇਹਨਾਂ ਨੇ ਡ੍ਰੌਪ ਆਊਟ ਕਰਤਾ। ਇਹਨੇ ਆਪਣੇ, ਹਾਂਜੀ, ਆਪਣੇ ਆਪਣੇ ਮਾਤਾ ਜੀ ਨੂੰ ਇਹ ਕਹਿੰਦੇ ਸੀ ਵੀ ਮੈਂ ਸਕੂਲ ਜਾਂਦਾ, ਪਰ ਆਪਣੇ ਜਿਹੜੇ ਦੋਸਤ ਸੀ ਕ੍ਰਿਸ ਟਾਈਸਨ, ਉਹਨਾਂ ਨਾਲ ਗੱਡੀ 'ਚ ਬਹਿ ਕੇ ਗੇਮਿੰਗ ਦੀਆਂ ਵੀਡੀਓਜ਼ ਕਰਦੇ ਸੀ।
ਸਕੂਲ ਸਕੂਲ ਛੱਡਤਾ, ਪੜ੍ਹਾਈ ਕੀਤੀ ਨਹੀਂ। ਹੂੰ ਅੱਛਾ। ਅੱਛਾ।
ਤੇ ਜਿੱਥੇ ਕਹਿੰਦੇ ਵੀ ਸਕੂਲ 'ਚ ਡ੍ਰੌਪ ਆਊਟ ਕਰਨਾ ਕਾਫੀ ਲੋਕਾਂ ਦੇ ਲਈ ਗਲਤ ਸਾਬਿਤ ਹੋ ਜਾਂਦਾ, ਪਰ ਮਿਸਟਰ ਬੀਸਟ ਲਈ ਨਹੀਂ ਹੋਇਆ।
ਹੂੰ ਹੂੰ ਪਰ ਦੁਨੀਆ 'ਚ ਕਹਿੰਦੇ ਕਈ ਜਿਹੜੇ ਕਾਮਯਾਬੀ ਹੋਏ ਸਕੂਲ ਡ੍ਰੌਪ ਆਊਟ ਜਾਂ ਯੂਨੀਵਰਸਿਟੀ ਡ੍ਰੌਪ ਆਊਟ ਹੋਏ ਆ, ਹਨਾ?
ਕਾ ਮੈਂ ਮੈਂ ਇੱਦਾਂ ਕਹਿ ਰਿਹਾ ਵੀ ਕਾਫੀ ਲੋਕਾਂ ਦੇ ਲਈ ਲੱਕੀ ਵੀ ਰਹਿੰਦਾ, ਕਾਫੀ ਲੋਕਾਂ ਦੇ ਅਨਲੱਕੀ ਵੀ ਰਹਿੰਦਾ, ਤੇ ਮਿਸਟਰ ਬੀਸਟ ਦੇ ਲਈ ਇਹ ਕਾਫੀ ਫਾਇਦੇਮੰਦ ਵੀ ਰਿਹਾ, ਕਿਉਂਕਿ ਜੇ ਉਦੋਂ ਹੀ ਉਹ ਇਨੀਸ਼ੀਏਟਿਵ ਨਾ ਲੈਂਦੇ, YouTube ਦਾ ਸਟਾਰਟ ਹੀ ਹੋਇਆ ਸੀ ਉਦੋਂ, ਜੇ ਉਦੋਂ ਇਨੀਸ਼ੀਏਟਿਵ ਨਾ ਲੈਂਦੇ, ਅੱਜ ਪਤਾ ਨਹੀਂ ਮਿਸਟਰ ਬੀਸਟ ਦਾ ਚੈਨਲ ਹੋਣਾ ਸੀ ਕਿ ਨਹੀਂ ਹੋਣਾ ਸੀ।
ਹੂੰ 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 ਹੂੰ
ਤੇ ਹੁਣ ਆਪਾਂ ਕਰੀਏ ਵੀ ਚੈਨਲਸ ਤੇ।
ਇਹ ਇਹਦੇ ਹਾਂ ਇਹਦੇ ਇਹਦੇ ਕਿਹੜੇ ਕਿੰਨੇ ਚੈਨਲ ਨੇ ਮਿਸਟਰ ਬੀਸਟ ਦੇ? ਇਹ I think ਦੋ ਹਜ਼ਾਰ ਬਾਰਾਂ ਦੇ ਵਿੱਚ, ਦੋ ਹਜ਼ਾਰ ਬਾਰਾਂ ਚ ਇਹਨੇ ਸ਼ੁਰੂ ਕੀਤਾ, ਹਨਾ?
ਸੋ ਜੀ, ਹਾਂਜੀ, ਤੇ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਚੈਨਲ ਹੈ, ਇਹਦੇ ਇੱਕ ਤਿੰਨ ਸੌ ਸਤਾਰਾਂ ਮਿਲੀਅਨ ਸਬਸਕ੍ਰਾਈਬਰਸ ਨੇ, ਸਭ ਤੋਂ ਵੱਡਾ ਚੈਨਲ ਆ ਇਹ ਦੁਨੀਆ ਦਾ, ਤੇ ਇਹਦੇ ਉੱਤੇ ਅੱਠ ਸੌ ਸੋਲਾਂ ਵੀਡੀਓਜ਼ ਪੋਸਟਡ ਨੇ, ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਚੱਲੀ ਹੈ ਸਕੁਇਡ ਗੇਮ ਵਾਲੀ ਵੀਡੀਓ।
ਹਾਂਜੀ। ਹੂੰ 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 ਅੱਛਾ। ਅੱਛਾ।
ਹਾਂਜੀ, ਤੇ ਦੂਜੇ ਨੰਬਰ,
ਪੂਰਾ ਸੈੱਟ ਵੀ ਕਹਿੰਦੇ ਸਕੁਇਡ ਗੇਮ ਦਾ ਉਵੇਂ ਬਣਾਇਆ, ਹਨਾ?
ਹਾਂਜੀ, ਇਹ ਉਹ ਵਿਊਜ਼ ਮੈਂ ਦੇਖੇ ਨਹੀਂ ਸੀ, ਲੇਕਿਨ ਮਿਸਟਰ ਬੀਸਟ ਫਿਲੈਂਥਰੋਪੀ, ਇਹਦੇ ਵਿੱਚ ਛੱਬੀ ਪੁਆਇੰਟ ਤਿੰਨ ਮਿਲੀਅਨ ਸਬਸਕ੍ਰਾਈਬਰਸ ਹੈਗੇ ਨੇ ਤੇ ਸੰਤਾਲੀ ਵੀਡੀਓਜ਼ ਨੇ।
ਇਹ ਕਿੰਨੀ ਵੀਡੀਓ ਚੱਲੀ ਇਹ? ਜੀ। ਅੱਛਾ। ਹੂੰ ਹੂੰ ਇਹਦੇ 'ਚ ਕੀ ਕਰਦੇ ਆ?
ਇਹਦੇ ਵਿੱਚ ਜੀ ਜਿੱਦਾਂ ਉਹ ਲੋਕਾਂ ਦੀ ਮਦਦ ਕਰਦੇ ਆ ਜਿਨ੍ਹਾਂ ਕੋਲ ਡਿਸੇਬਿਲਿਟੀਜ਼ ਨੇ, ਮਤਲਬ ਮੰਨ ਲਓ ਕਿਸੇ ਨੂੰ ਸੁਣਦਾ ਨਹੀਂ ਹੈਗਾ, ਹਨਾ, ਤੇ ਉਸ ਬੰਦੇ ਨੂੰ ਮਤਲਬ ਦੁਨੀਆ ਦੇ ਸਭ ਤੋਂ ਐਕਸਪੈਂਸਿਵ ਹੀਅਰਿੰਗ ਏਡਸ ਦੇ ਕੇ ਉਸ ਨੂੰ ਸੁਣਨ ਲਾ ਦਿੰਦੇ ਨੇ।
ਹੂੰ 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 ਹੂੰ
ਜਿਹੜਾ ਬੰਦਾ ਬਲਾਈਂਡ ਹੁੰਦਾ, ਦੇਖ ਨਹੀਂ ਸਕਦਾ, ਉਸ ਨੂੰ ਮਤਲਬ ਸਭ ਤੋਂ ਵਧੀਆ ਮਤਲਬ ਅੱਖਾਂ ਵਾਲਾ ਟਰੀਟਮੈਂਟ ਦਵਾਉਂਦੇ ਨੇ ਤੇ ਉਸ ਨੂੰ ਦਿਖਾਉਣ ਲਾਇਆ।
ਹੂੰ ਹੂੰ
ਹੰਡਰਡ ਪੀਪਲਸ ਨੂੰ ਉਹਨਾਂ ਨੇ ਸੁਣਨ ਲਾਇਆ ਤੇ ਹੰਡਰਡ ਪੀਪਲ ਨੂੰ ਉਹਨਾਂ ਨੇ ਦੇਖਣ ਲਾਇਆ।
ਹੂੰ ਹੂੰ
ਤੇ ਬਾਕੀ ਇਹ ਦੂਜਾ ਜਿਹੜਾ ਕਰਦੇ ਨੇ, ਜਿਹੜੇ ਮਤਲਬ ਅਫਰੀਕਾ ਵਰਗੇ ਕੰਟੀਨੈਂਟ ਹੈਗੇ ਆ ਜਿਨ੍ਹਾਂ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਸ਼ਾਰਟੇਜ ਆ, ਉੱਥੇ ਮਤਲਬ ਖੂਹ ਬਣਾਉਂਦੇ ਨੇ ਲੋਕਾਂ ਨੂੰ ਪਾਣੀ ਦੇਣ ਦੇ ਲਈ, ਤੇ ਹੋਮਲੈਸ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਘਰ ਬਣਾ ਕੇ ਦਿੰਦੇ ਆ।
ਹੂੰ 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 ਜੀ। ਤੇ ਜਿਹੜਾ ਤੀਜਾ ਚੈਨਲ ਹੈ ਇਹਨਾਂ ਦਾ ਫਿਰ ਮਿਸਟਰ ਬੀਸਟ?
ਤੀਜਾ ਚੈਨਲ ਹੈਗਾ ਜੀ ਮਿਸਟਰ ਬੀਸਟ ਗੇਮਿੰਗ।
ਹੂੰ ਅੱਛਾ।
ਇਹ ਪਹਿਲਾ ਚੈਨਲ ਸੀ ਉਹਨਾਂ ਦਾ।
ਅੱਛਾ, ਯਾਨੀ ਕਿ ਜਿਹੜਾ ਮਿਸਟਰ ਬੀਸਟ ਹੁਣ ਬਣ ਗਿਆ ਤਿੰਨ ਸੌ ਸਤਾਰਾਂ ਮਿਲੀਅਨ ਵਾਲਾ, ਉਹ ਪਹਿਲਾਂ ਨਹੀਂ ਸੀ, ਪਹਿਲਾਂ ਇਹ ਸੀ।
ਉਹ ਪਹਿਲਾਂ ਮਿਸਟਰ ਬੀਸਟ ਗੇਮਿੰਗ ਸੀ, ਪਰ ਫਿਰ ਉਹਨਾਂ ਨੇ ਥੋੜ੍ਹੇ ਚਿਰ ਬਾਅਦ ਹੀ ਮਿਸਟਰ ਬੀਸਟ ਲਾਂਚ ਕਰਤਾ ਸੀ।
ਹੂੰ ਹੂੰ
ਮਿਸਟਰ ਬੀਸਟ ਗੇਮਿੰਗ ਤੇ ਹੈਗੇ ਆ ਜੀ forty five point three million ਸਬਸਕ੍ਰਾਈਬਰਸ ਤੇ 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 forty forty five point three million sorry, ਤੇ ਇਹਦੇ ਉੱਤੇ ਇੱਕ ਸੌ ਇਕਤਾਲੀ ਵੀਡੀਓਜ਼ ਪੋਸਟਡ ਨੇ।
ਅੱਛਾ, ਸਬਸਕ੍ਰਾਈਬਰ। ਅੱਛਾ। ਹੂੰ ਹੂੰ
ਤੇ ਇਹਦੇ ਵਿੱਚ ਗੇਮਿੰਗ ਕਰਦੇ ਜਿਵੇਂ ਜੀ ਟੀ ਏ ਫਾਈਵ ਵਰਗੀਆਂ ਗੇਮਾਂ, ਮਾਈਨਕਰਾਫਟ ਵਰਗੀਆਂ ਗੇਮਾਂ।
ਹੂੰ
ਤੇ ਇੱਕ ਹੋਰ ਗੱਲ ਹੈ ਜੀ, ਹੁਣ ਇਹ ਨਾ ਲੋਕਾਂ ਨੂੰ ਗੇਮ 'ਚ ਮਾਈਨਕਰਾਫਟ ਵਰਗੀ ਗੇਮ 'ਚ ਇਨਵਾਈਟ ਕਰਦੇ ਆ, ਤੇ ਇਹ 'ਚ ਕੀ ਕਰਦੇ ਆ, ਉਹਨਾਂ ਨੇ ਇੱਕ ਪ੍ਰੋਡਕਟ ਬਣਾਉਣਾ ਹੁੰਦਾ ਮਾਈਨਕਰਾਫਟ, ਜਿਵੇਂ ਤੁਸੀਂ ਦੇਖਦੇ ਹੋ ਵੀ ਮਾਈਨਕਰਾਫਟ ਬਿਲਡਿੰਗ ਕਰਦੇ ਆ, ਤੇ ਫਿਰ ਜੇ ਉਹਨਾਂ ਨੂੰ ਜਿਹੜਾ ਸਭ ਤੋਂ ਵਧੀਆ ਲੱਗਿਆ ਮਿਸਟਰ ਬੀਸਟ ਨੂੰ, ਉਹ ਉਹਨਾਂ ਨੂੰ ਰੀਅਲ ਲਾਈਫ ਦੇ ਵਿੱਚ ਗਿਫਟ ਕਰ ਦਿੰਦੇ ਆ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ।
ਜਿਵੇਂ ਇੱਕ ਰੋਲੈਕਸ ਦੀ ਘੜੀ ਬਣਾਈ ਸੀ, ਹੁਣ ਤੁਹਾਨੂੰ ਪਤਾ ਹੀ ਹੈ ਰੋਲੈਕਸ ਕਿੰਨੀ ਮਹਿੰਗੀ ਆ, ਤੇ ਉਹ ਘੜੀ ਮਤਲਬ ਮਾਈਨਕਰਾਫਟ 'ਚ ਕਿਸੇ ਬੰਦੇ ਨੇ ਉਹ ਮਿਸਟਰ ਬੀਸਟ ਨੂੰ ਬਣਾ ਕੇ ਦਿੱਤੀ ਤੇ ਉਹਨੇ ਅਸਲੀ ਰੋਲੈਕਸ ਉਹਨੂੰ ਗਿਫਟ ਕਰਤਾ।
ਹਾਂ। ਅੱਛਾ। ਗਿਫਟ ਕਰਤੀ, ਅੱਛਾ।
ਤੇ ਬਾਕੀ ਆ ਜਾਂਦਾ ਜੀ ਮਿਸਟਰ ਬੀਸਟ ਰਿਐਕਟਸ।
ਅੱਛਾ।
ਇਹਦੇ ਉੱਤੇ ਜੀ thirty thirty four point six million subscribers ਨੇ ਜੀ, ਤੇ ਇਹਦੇ ਉੱਤੇ two hundred thirty eight million
ਹੂੰ two hundred thirty eight million.
two hundred thirty eight videos posted ਨੇ।
ਹੂੰ ਜੀ।
ਤੇ ਇਹਦੇ ਵਿੱਚ ਕੀ ਕਰਦੇ ਆ, ਇਹਦੇ ਵਿੱਚ ਇਹ ਕੀ ਕਰਦੇ ਆ ਵੀ ਜਿਹੜੇ ਮਤਲਬ ਦੁਨੀਆ ਦੇ ਆਈਕੋਨਿਕ ਜਗ੍ਹਾਵਾਂ ਨੇ ਉਹਨਾਂ ਤੇ ਰਿਐਕਟ ਕਰਦੇ ਆ।
ਹੂੰ ਹੂੰ ਹੂੰ
ਕਾਫੀ ਲੋਕ ਜਿਹੜੇ ਮਤਲਬ ਇੱਕ ਚੈਨਲ ਆ ਜੀ ਜਿਹੜਾ ਕਰਦਾ ਉਹ ਮਤਲਬ ਵੀ ਜਿਹੜਾ ਪੂਰੇ ਸਾਲ ਦੇ ਵਿੱਚ ਲੋਕਾਂ ਨੇ ਮਿਸਟੇਕਸ ਕੀਤੀਆਂ ਨੇ ਉਹ ਮਤਲਬ ਦਿਖਾਉਂਦੇ ਆ ਲੋਕਾਂ ਨੂੰ, ਹੈ ਨਾ ਤੁਸੀਂ।
ਹੂੰ ਵੀਡੀਓਜ਼ ਤੋਂ ਫਾਈਂਡ ਕਰਕੇ।
ਹਾਂਜੀ, ਤੇ ਇਹਦੇ ਵਿੱਚ ਜਿਵੇਂ ਉਹੀ ਟਾਈਪ ਦੀਆਂ ਵੀਡੀਓ ਤੇ ਰਿਐਕਟ ਕਰਦੇ ਨੇ ਮਿਸਟਰ ਬੀਸਟ।
ਹਾਂ ਹਾਂ। ਹੂੰ
ਤੇ ਫਿਰ ਆ ਜਾਂਦਾ ਜੀ ਮਿਸਟਰ ਬੀਸਟ ਟੂ।
ਅੱਛਾ।
ਉਹ ਚੈਨਲ ਤੇ ਲਾਈਵ ਸਟ੍ਰੀਮਸ ਕਰਦੇ ਨੇ, ਲੋਕਾਂ ਨੂੰ ਚੈਲੰਜ ਦਿੰਦੇ ਨੇ, ਤੇ ਨਾਲੇ ਹੀ ਇਹਦੇ ਉੱਤੇ six forty six million subscribers ਨੇ ਤੇ ਇੱਕ ਸੌ ਸਤਾਰਾਂ ਵੀਡੀਓਜ਼ ਇਸ ਤੇ ਪੋਸਟਡ ਨੇ।
ਅੱਛਾ। ਹੂੰ ਹੂੰ ਜੀ।
ਮਿਸਟਰ ਬੀਸਟ ਤੋਂ ਬਾਅਦ ਮਿਸਟਰ ਬੀਸਟ ਫਰੈਂਚਾਈਜ਼ੀ ਦਾ ਦੂਜਾ ਸਭ ਤੋਂ ਸਬਸਕ੍ਰਾਈਬਰ ਚੈਨਲ ਹੈਗਾ।
ਹੂੰ ਕਿੰਨੇ ਕਿੰਨੇ ਛਿਆਲੀ ਮਿਲੀਅਨ?
ਹਾਂਜੀ, ਤੇ ਮਿਸਟਰ ਬੀਸਟ ਟੂ ਜਿਹੜਾ ਹੈ, ਜਿਹਦਾ ਇਹ ਅਨਾਉਂਸਮੈਂਟ ਕਰਦੇ, ਮਿਸਟਰ ਬੀਸਟ ਵਾਲਾ ਆਪਾਂ ਦੱਸਣਾ ਭੁੱਲ ਗਏ ਸੀ।
ਜੀ। ਹੂੰ
ਉਹਦੇ ਵਿੱਚੋਂ ਆਪਣੇ ਆਪ ਨੂੰ ਚੈਲੰਜ ਕਰਦੇ ਨੇ।
ਹੂੰ
ਮੰਨ ਲਓ ਉਹਨਾਂ ਨੇ ਆਪਣੇ ਆਪ ਨੂੰ ਦਫਨ ਕਰ ਲਿਆ ਪੰਜਾਹ ਘੰਟਿਆਂ ਲਈ, ਸੌ ਘੰਟਿਆਂ ਲਈ, ਤੇ ਫਿਰ ਮਤਲਬ ਆਪਣੇ ਆਪ ਨੂੰ ਮਤਲਬ ਚੈਲੰਜ ਦਿੰਦੇ ਨੇ ਤੇ ਰੈਂਡਮ ਲੋਕਾਂ ਨੂੰ, ਸਬਸਕ੍ਰਾਈਬਰਸ ਨੂੰ ਵੀ ਇਹ ਚੈਲੰਜ ਦਿੰਦੇ ਨੇ।
ਹੂੰ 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 ਹੂੰ
ਮੰਨ ਲਓ ਤੁਸੀਂ ਆ ਅੰਡਰਗਰਾਉਂਡ ਬੰਕਰ 'ਚ ਸੌ ਘੰਟੇ ਰਹਿ ਲਏ, ਸੌ ਦਿਨ ਰਹਿ ਲਏ, ਤੇ ਉਹ ਫਿਰ ਮੈਂ ਤੁਹਾਨੂੰ ਪੰਜ ਸੌ ਮਿਲੀਅਨ ਡਾਲਰਸ ਦੂੰਗਾ, ਪੰਜ ਲੱਖ ਡਾਲਰ।
ਹੂੰ ਹੂੰ
ਤੇ ਇਹ ਤਾਂ ਅਮਰੀਕਨ ਡਾਲਰਸ 'ਚ ਹੈ, ਤੇ ਬਾਕੀ ਤੁਸੀਂ ਆਸਟ੍ਰੇਲੀਅਨ 'ਚ ਕੈਲਕੂਲੇਟ ਕਰ ਲਓ ਕਿੰਨੇ ਬਣਦੇ ਆ।
ਹੂੰ
ਤੇ ਫਿਰ ਹਾਂਜੀ, ਇਹ ਸਾਰੇ ਮਿਸਟਰ ਬੀਸਟ ਦੇ ਚੈਨਲਸ ਹੈਗੇ ਨੇ।
ਹੁਣ ਮੈਨੂੰ ਲਾਸਟ ਦੇ ਵਿੱਚ ਇੰਡੀਆ ਦੇ ਜਿਹੜੇ ਟੌਪ ਦਸ ਚੈਨਲ ਕਿਹੜੇ ਆ ਜਿਹੜੇ ਇੰਡੀਆ 'ਚ ਸਭ ਤੋਂ ਵੱਧ ਦੇਖੇ ਜਾਂਦੇ ਆ?
ਸੋ ਜੀ ਇੰਡੀਆ ਦੇ ਵਿੱਚ ਟੌਪ ਦਸ ਦੀ ਲਿਸਟ ਮੈਂ ਮਤਲਬ ਲੱਭਣ ਤੇ ਵੀ ਮੈਂ ਮੈਨੂੰ ਮਿਲੀ ਨਹੀਂ, ਲੇਕਿਨ ਜਿਹੜੇ ਜਾਣੇ ਮਾਣੇ, ਹਾਂਜੀ।
ਹਾਂ, ਤੁਸੀਂ ਆਪਣੇ ਤਰੀਕੇ ਨਾਲ ਸਰਚ ਕਰਕੇ ਬੈ ਜੈਸੇ ਜਾਣੇ ਮਾਣੇ ਜਿਹੜੇ ਦਸ ਜਿਹੜੇ ਤੁਹਾਨੂੰ ਲੱਗਦਾ ਵੀ ਦੇਖਦੇ ਆ ਲੋਕ ਜਿਨ੍ਹਾਂ ਨੂੰ, ਹਨਾ?
ਸੋ ਜੀ ਇਹ ਤੇ ਹੈਗੇ ਆ ਜੀ ਸੰਦੀਪ ਮਹੇਸ਼ਵਰੀ, ਜਿਨ੍ਹਾਂ ਕੋਲ ਅਠਾਈ ਪੁਆਇੰਟ ਪੰਜ ਮਿਲੀਅਨ ਸਬਸ ਅਠਾਈ ਪੁਆਇੰਟ ਪੰਜ ਮਿਲੀਅਨ ਸਬਸਕ੍ਰਾਈਬਰਸ ਨੇ।
ਹਾਂ, ਇਹਨੂੰ ਤੁਸੀਂ ਦੇਖਦੇ ਆ ਸੰਦੀਪ ਮਹੇਸ਼ਵਰੀ ਨੂੰ?
ਨਾ ਜੀ, ਮੈਂ ਤਾਂ ਲੱਭੇ ਸੀਗੇ ਇਹਨਾਂ ਚੋਂ ਤਿੰਨ ਚਾਰ ਨੂੰ ਮੈਂ ਦੇਖਦਾ।
ਅੱਛਾ, ਤਿੰਨ ਚਾਰ ਕਿਹੜੇ ਨੂੰ ਦੇਖਦੇ ਆ?
ਦੂ ਹਾਂਜੀ, ਇੱਕ ਤਾਂ ਜੀ, ਹਾਂਜੀ, ਦੂਜੇ ਤੇ ਹੈਗੀ ਅਮਿਤ ਭਾ ਭਾਡਾਨਾ ਪੜਾਨਾ ਪਤਾ ਨਹੀਂ।
ਚਲੋ ਚਲੋ, ਤੁਸੀਂ ਪਹਿਲਾਂ ਲਿਸਟ ਦੱਸੋ। ਹਾਂ, ਅੱਛਾ ਅੱਛਾ, ਅਮਨ ਪਢਾਣਾ, ਹਾਂ
ਹਾਂਜੀ, ਇਹਦੇ ਚੌਵੀ ਪੁਆਇੰਟ ਪੰਜ ਮਿਲੀਅਨ ਸਬਸਕ੍ਰਾਈਬਰਸ ਨੇ।
ਜੀ। ਇਹ ਇੰਡੀਵਿਜੂਅਲਸ ਦੇ ਨੇ, ਹਨਾ?
ਹਾਂਜੀ, ਇੰਡੀਵਿਜੂਅਲ ਦੇ।
ਅੱਛਾ
ਤੇ ਆਸ਼ੀਸ਼ ਚੰਚਲਾਨੀ, ਇਹਦੇ ਹੈਗੇ ਜੀ ਤੀਹ ਪੁਆਇੰਟ ਚਾਰ ਮਿਲੀਅਨ।
ਅੱਛਾ ਅੱਛਾ
ਤੇ ਭਵਨ ਬੈਮ, ਇਹਨਾਂ ਦੇ ਛੱਬੀ ਪੁਆਇੰਟ ਚਾਰ ਮਿਲੀਅਨ ਨੇ।
ਅੱਛਾ ਜੀ, ਅੱਛਾ
ਕੈਰੀ ਮਿਨਾਟੀ, ਕੈਰੀ ਮਿਨਾਟੀ ਇਹਨਾਂ ਦਾ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਨੇ, ਇਹਨਾਂ ਦੇ ਹੈਗੇ ਤਰਤਾਲੀ ਪੁਆਇੰਟ ਦੋ ਮਿਲੀਅਨ।
ਜੀ, ਅੱਛਾ
ਤੇ ਜੀ ਫੇਰ ਆ ਜਾਂਦੇ ਗੌਰਵ ਚੌਧਰੀ, ਇਹਨਾਂ ਨੂੰ ਟੈਕਨੀਕਲ ਗੁਰੂ ਜੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ।
ਅੱਛਾ, ਜਾਣਿਆ ਜਾਂਦਾ। ਅੱਛਾ
ਤੇ ਇਹਨਾਂ ਦੇ ਹੈਗੇ ਜੀ ਪੰਜ ਪੁਆਇੰਟ ਪੰਜ ਮਿਲੀਅਨ ਸਬਸਕ੍ਰਾਈਬਰ ਚ, ਪਰ ਜੇ ਆਪਾਂ ਇਹਨਾਂ ਦੇ ਦੂਜੇ ਚੈਨਲ ਤੇ ਦੇਖੀਏ ਟੈਕਨੀਕਲ ਗੁਰੂ ਜੀ, ਇਹ ਤੋਂ ਵੀ ਜ਼ਿਆਦਾ ਨੇ।
ਅੱਛਾ
ਤੇ ਫਿਰ ਟੋਟਲ ਗੇਮਿੰਗ, ਇਹ ਤੇ ਤਰਤਾਲੀ ਪੁਆਇੰਟ ਪੰਜ ਮਿਲੀਅਨ ਸਬਸਕ੍ਰਾਈਬਰਸ ਨੇ ਜੀ, ਪਰ ਕੈਰੀ ਮਿਨਾਟੀ ਤੋਂ ਮਤਲਬ ਜ਼ਿਆਦਾ ਨੇ ਥੋੜ੍ਹੇ ਜਿਹੇ, ਮਤਲਬ ਤਿੰਨ ਤਿੰਨ ਕੁ ਹਜ਼ਾਰ ਤੋਂ ਜ਼ਿਆਦਾ, ਤਿੰਨ ਕੁ ਹਜ਼ਾਰ ਜ਼ਿਆਦਾ ਲੀਡ ਤੇ ਨੇ।
ਅੱਛਾ, ਹੂੰ ਹੂੰ ਕਾਫੀ ਜ਼ਿਆਦਾ ਨੇ। ਅੱਛਾ ਅੱਛਾ
ਤੇ ਫਿਰ ਆ ਜਾਂਦੇ ਅਜਵਲ ਚੌਰਸੀਆ, ਇਹਨਾਂ ਦਾ ਇੱਕ ਹੋਰ ਚੈਨਲ ਹੈ ਟੈਕਨੋ ਗੇਮਰਸ, ਇਹ ਤੇ ਜੀ ਇਹ ਤੋਂ ਵੀ ਜ਼ਿਆਦਾ ਸਬਸਕ੍ਰਾਈਬਰ ਨੇ, ਚਾਲੀ ਚ ਆ ਜਾਂਦੇ ਆ, ਪੰਜਾਹ ਮਿਲੀਅਨ ਇਦਾਂ ਜੇ ਕੁਛ।
ਅੱਛਾ ਅੱਛਾ, ਹੂੰ ਹੂੰ
ਤੇ ਉਹ ਇਹਨਾਂ ਦਾ ਇੱਕ ਹੋਰ ਚੈਨਲ ਆ ਅਜਵਲ ਚੌਰਸੀਆ, ਅਜਵਲ ਗੇਮਿੰਗ ਵੀ ਕਹਿੰਦੇ ਆ ਉਸਨੂੰ, ਬਤਾਲੀ ਪੁਆਇੰਟ ਪੰਜ ਮਿਲੀਅਨ।
ਹੂੰ ਹੂੰ ਹੂੰ
ਤੇ ਫਿਰ ਜੀ ਆ ਜਾਂਦੇ ਆ ਅਮਿਤ ਸ਼ਰਮਾ ਇੱਕ ਪੁਆਇੰਟ ਤਿੰਨ ਤਿੰਨ ਮਿਲੀਅਨ ਦੇ ਨਾਲ।
ਹੂੰ
ਤੇ ਫਿਰ ਬੀਬੀ ਕੀ ਵਿਨੇਸ਼, ਇੱਧਰ ਚੈਨਲ ਲਿਖਿਆ ਹੋਇਆ, ਇਹਦੇ ਛੱਬੀ ਪੁਆਇੰਟ ਚਾਰ ਮਿਲੀਅਨ ਸਬਸਕ੍ਰਾਈਬਰਸ ਆ ਜਾਂਦੇ।
ਹਾਂ। ਇੱਕ ਮੈਨੂੰ ਹੋਰ ਕੋਈ ਚੀਜ਼ ਦੱਸ ਦੇ ਵੀ ਜਿਹੜਾ ਧਰੁਵ ਰਾਠੀ ਗਰੋ ਹੋਇਆ ਆ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜ਼ਿਆਦਾ ਗਰੋ ਹੋਇਆ, ਕੀ ਹੋਇਆ ਧਰੁਵ ਰਾਠੀ ਦਾ, ਕੀ ਸੀ ਪਹਿਲਾਂ, ਕਿੱਦਾਂ ਸੀਨ ਸੀ?
ਧਰੁਵ ਰਾਠੀ ਨੇ ਜੀ ਬਹੁਤ ਗਰੋ ਕੀਤਾ ਇਲੈਕਸ਼ਨ ਟਾਈਮ ਦੇ ਵਿੱਚ, ਮਿਲੀਅਨਸ 'ਚ ਸੀਗੇ ਉਹਨਾਂ ਦੇ ਸਬਸਕ੍ਰਾਈਬਰ, ਉਹ ਤੋਂ ਪਹਿਲਾਂ ਵੀ ਉਹਨਾਂ ਨੇ ਵਧੀਆ ਫੈਨ ਫੋਲੋਇੰਗ ਸੀਗੀ, ਪਰ ਫਿਰ ਜਿੱਦਾਂ ਕਿ ਆਪਾਂ ਜਾਣਦੇ ਹਾਂ ਧਰੁਵ ਰਾਠੀ ਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਵੀਡੀਓਜ਼ ਬਣਾਏ।
ਹਾਂ ਹਾਂ ਹੂੰ ਨਰਿੰਦਰ ਮੋਦੀ ਦੇ।
ਹਾਂਜੀ, ਤੇ ਉਹਨਾਂ ਦੇ ਹੁਣ ਸਿੱਧੂ ਮੂਸੇਵਾਲੇ ਦੇ ਚੈਨਲ ਜਿੰਨੇ ਸਬਸਕ੍ਰਾਈਬਰ ਨੇ, ਪੱਚੀ ਮਿਲੀਅਨ।
ਹੂੰ ਅੱਛਾ ਅੱਛਾ
ਤੇ ਧਰੁਵ ਰਾਠੀ ਹੁਣ ਜੇ ਆਪਣੀ ਆਪਣੀ ਏਰੀਆ ਦੇ ਵਿੱਚ ਯੰਗ ਜਨਰੇਸ਼ਨ ਹੈ, ਜਿਵੇਂ ਆਪਣੇ ਰਾਹੁਲ ਗਾਂਧੀ ਨੇ, ਉਹਨਾਂ ਨੂੰ ਮਤਲਬ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਮੋਦੀ ਦੇ ਖਿਲਾਫ, ਲੇਕਿਨ ਧਰੁਵ ਰਾਠੀ ਨੂੰ ਯੰਗ ਜਿਹੜੀ ਜਨਰੇਸ਼ਨ ਹੈ ਉਸ ਨੂੰ ਵੀ ਮੋਦੀ ਦੇ ਖਿਲਾਫ ਇੱਕ ਵੱਡਾ ਚਿਹਰਾ ਦੇਖਿਆ ਜਾਂਦਾ, ਇੱਕ ਯੂਟਿਊਬਰ ਨੂੰ,
ਹੂੰ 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 YouTube ਜਾਂ ਕਹਿੰਦੇ ਵੀ ਇੱਕ ਇੱਕ ਸਿਟੀਜ਼ਨ ਜਰਨਲਿਜ਼ਮ।
Citizen journalism.
ਹਾਂ ਜੀ, ਤੇ ਹੋਰ ਕੋਈ ਗੱਲਬਾਤ?
ਹਾਂਜੀ। ਹੋਰ ਜੀ ਇੱਕ ਹੋਰ ਹੈ ਜੀ, ਪੰਜਾਬ ਦੇ ਵਿੱਚ ਕਿਹੜੇ ਤਿੰਨ ਟ੍ਰੈਂਡ ਕਰ ਰਹੇ ਨੇ।
ਹਾਂ ਹਾਂ ਪੰਜਾਬ ਵਾਲੀ ਮੈਨੂੰ ਲੱਗਦਾ ਕਿ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਉਹਦੇ ਲਈ ਵੀ ਆਪਾਂ ਨੂੰ ਮਸਾਲਾ ਛੱਡਣਾ ਚਾਹੀਦਾ ਵੀ ਕੀ ਕੁਝ ਚੱਲ ਰਿਹਾ ਟ੍ਰੈਂਡਿੰਗ 'ਚ, ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ।
ਹਾਂਜੀ ਹਾਂਜੀ
ਸੋ ਦਰਸ਼ਕੋ, ਇਹ ਸੀ ਛੋਟੀ ਜਾਣਕਾਰੀ ਤੇ ਸਾਡੇ ਇਸ ਨੌਜਵਾਨ ਜਿਹੜਾ ਸਾਡੀ ਟੀਮ ਦਾ ਮੈਂਬਰ ਆ, ਸੋ ਇਹਦੀ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਇਹਦਾ ਕਮੈਂਟ ਜ਼ਰੂਰ ਦਿਓ, ਇਹਨੂੰ ਦੱਸਿਓ ਤਾਂ ਕਿ ਇਹ ਹੋਰ ਵੀ ਡੀਪ ਸਟੱਡੀ, ਕਿਉਂਕਿ ਇਹ ਇਹਨੂੰ ਪੂਰੀ ਥੋਰਲੀ ਕਰਕੇ ਲਿਆਵੇ। ਇਹਦੇ 'ਚ ਹੋ ਸਕਦਾ ਮਾੜੀ ਮੋਟੀ ਕੋਈ ਗਲਤੀ ਵੀ ਹੋਵੇ, ਪਰ ਫਿਰ ਵੀ ਇਹਨੇ ਆਪਣੇ ਤੌਰ ਦੇ ਉੱਤੇ ਇਹ ਰਿਸਰਚ ਕਰਕੇ ਕੁਝ ਜਿਹੜੇ ਨੋਟਸ ਬਣਾ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਜੇ ਤੁਹਾਨੂੰ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹਨੂੰ ਐਪਰੀਸ਼ੀਏਸ਼ਨ ਸਰਾਜ ਨੂੰ ਤੁਸੀਂ ਜ਼ਰੂਰ ਦਿਓ ਤਾਂ ਕਿ ਅਗਲੀ ਵਾਰ ਇਦੋਂ ਵੀ ਵਧੀਆ ਵੀਡੀਓ ਇਹ ਲੈ ਕੇ Sea seven Australia ਤੇ ਆਵੇ। ਸਰਾਜ, ਫਿਰ ਬੁਲਾਈਏ ਫਤਿਹ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ।